ਨਾਮ ਵਿਸ਼ਾਲ, ਉਮਰ 22 ਸਾਲ, 2200 ਕਰੋੜ ਰੁਪਏ ਦਾ ਘੁਟਾਲਾ। ਇਸ ਖਬਰ ਨੂੰ ਸੁਣ ਕੇ ਸਟੇਟ ਦੇ ਚੀਫ ਮਿਨਿਸਟਰ ਦੀ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਭਲੇ ਹੀ ਇਹ ਸਕੈਮ ਅਸਾਮ ਦੇ ਵਿੱਚ ਹੋਇਆ, ਪਰ ਇਸ ਸਕੈਮ ਦੇ ਵਿੱਚ ਫਸੇ ਲੋਕ ਹਰ ਇੰਡੀਆ ਦੇ ਕੋਨੇ-ਕੋਨੇ ਵਿੱਚੋਂ ਸੀ। ਦੇਖੋ ਦੋਸਤੋ, ਅਕਸਰ ਹੀ ਸਾਨੂੰ ਸੁਣਨ ਨੂੰ ਮਿਲਦਾ ਹੈ ਕਿ ਅਨਐਜੂਕੇਟਡ ਲੋਕਾਂ ਨੂੰ ਹੀ ਇਸ ਸਕੈਮ ਦੇ ਵਿੱਚ ਫਸਾਇਆ ਜਾਂਦਾ ਹੈ, ਲੇਕਿਨ ਦੋਸਤੋ, ਇਸ ਸਕੈਮ ਦੇ ਵਿੱਚ ਅੱਛੇ ਖਾਸੇ ਐਜੂਕੇਟਡ ਲੋਕਾਂ ਨੂੰ ਫਸਾਇਆ ਗਿਆ। ਵੈਸੇ ਤਾਂ ਦੋਸਤੋ, ਨਾਰਥ ਸਾਈਡ ਦਾ ਇਹ ਇਕਲੌਤਾ ਸਕੈਮ ਨਹੀਂ ਆ। ਅੱਜ ਆਏ ਦਿਨ ਕਈ ਨਾਰਥ ਸਾਈਡ ਵਿੱਚ ਸਕੈਮ ਵੇਖਣ ਨੂੰ ਮਿਲਦੇ ਹਨ।
ਦੇਖੋ ਦੋਸਤੋ, ਜਲਦੀ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਲੋਕ ਟ੍ਰੇਡਿੰਗ ਨੂੰ ਅਪਣਾਉਂਦੇ ਹਨ ਅਤੇ ਆਨਲਾਈਨ ਟ੍ਰੇਡਿੰਗ ਦੇ ਇਸ ਜ਼ਮਾਨੇ ਵਿੱਚ ਬਹੁਤ ਸਾਰੇ ਲੋਕ ਆਪਣੇ ਪੈਸੇ ਨੂੰ ਡਬਲ ਕਰਨ ਦੇ ਲਈ ਟ੍ਰੇਡਿੰਗ ਕਰਦੇ ਹਨ ਤੇ ਇਸੇ ਹੀ ਗੱਲ ਦਾ ਫਾਇਦਾ ਉਠਾਇਆ ਅਸਾਮ ਦੇ ਵਿਸ਼ਾਲ ਖੁਰਾਨਾ ਨੇ। ਇਸ 22 ਸਾਲ ਦੇ ਲੜਕੇ ਨੇ ਇੰਨੀ ਘੱਟ ਉਮਰ ਦੇ ਵਿੱਚ ਇੰਨਾ ਵੱਡਾ ਸਕੈਮ ਆਖਰ ਕੀਤਾ ਕਿਵੇਂ? ਤੇ ਵੇਖੋ ਦੋਸਤੋ, ਇਦਾਂ ਦੇ ਸਕੈਮ ਕਰਨ ਦੇ ਲਈ ਤੁਹਾਡੇ ਕੋਲ ਬਹੁਤ ਜ਼ਿਆਦਾ ਪੈਸਾ ਹੋਣਾ ਚਾਹੀਦਾ ਹੈ ਜਾਂ ਫਿਰ ਇੱਕ ਤਗੜੀ ਪਹਿਚਾਣ ਹੋਣੀ ਚਾਹੀਦੀ ਹੈ। ਵਿਸ਼ਾਲ ਕੋਲੋਂ ਪੈਸਾ ਨਹੀਂ ਸੀ, ਪਰ ਉਸਨੇ ਆਪਣੀ ਪਹਿਚਾਣ ਦਾ ਸਹਾਰਾ ਲਿਆ ਅਤੇ ਪਲਾਨ ਨੂੰ ਅੰਜਾਮ ਦਿੱਤਾ। ਸਭ ਤੋਂ ਪਹਿਲਾਂ ਉਸਨੇ ਫਾਰਮਾ ਵੀਡੀਓ ਪ੍ਰੋਡਕਸ਼ਨ ਇਸ ਫੀਲਡ ਵਿੱਚ ਅਲੱਗ-ਅਲੱਗ ਕੰਪਨੀ ਨੂੰ ਰਜਿਸਟਰਡ ਕੀਤਾ ਅਤੇ ਖੁਦ ਨੂੰ ਬਿਜ਼ਨਸਮੈਨ ਕਹਾਉਣਾ ਸ਼ੁਰੂ ਕਰ ਦਿੱਤਾ। ਇਸ ਦੀ ਵਜ੍ਹਾ ਨਾਲ ਉਸ ਦੀ ਇੱਕ ਵਧੀਆ ਲੋਕਾਂ ਦੇ ਵਿੱਚ ਪਹਿਚਾਣ ਬਣ ਗਈ ਤੇ ਇਸ ਦੇ ਨਾਲ ਉਸ ਨੂੰ ਅਟੈਂਸ਼ਨ ਮਿਲਣ ਲੱਗੀ ਅਤੇ ਇੱਥੋਂ ਹੀ ਉਸ ਦੇ ਪਲਾਨ ਦੀ ਸ਼ੁਰੂਆਤ ਹੋਈ। ਅਟੈਂਸ਼ਨ ਮਿਲਣ ਤੋਂ ਬਾਅਦ ਉਸ ਨੇ ਆਪਣੀ ਕੰਪਨੀ ਦੇ ਨਾਮ ਤੋਂ ਲੋਕਾਂ ਕੋਲੋਂ ਪੈਸੇ ਲੈਣੇ ਸ਼ੁਰੂ ਕਰ ਦਿੱਤੇ। ਪੈਸੇ ਦੇ ਬਦਲੇ ਉਹ ਲੋਕਾਂ ਨੂੰ ਇੱਕ ਵਧੀਆ ਰਿਟਰਨ ਦੇਣ ਦਾ ਵਾਅਦਾ ਵੀ ਕਰਦਾ ਸੀ। ਅਤੇ ਦੋਸਤੋ, ਜੋ ਵਿਸ਼ਾਲ ਦਾ ਆਫਰ ਸੀ, ਉਹ ਬਹੁਤ ਹੀ ਜ਼ਿਆਦਾ ਸਿੰਪਲ ਸੀ। ਇਨਵੈਸਟਰਾਂ ਕੋਲੋਂ ਇੱਕ ਵੱਡਾ ਅਮਾਉਂਟ ਉਠਾਉਂਦਾ ਸੀ ਅਤੇ ਉਸ ਤੋਂ ਬਾਅਦ ਉਸ ਇਨਵੈਸਟਰਾਂ ਨੂੰ 60 ਦਿਨਾਂ ਦੇ ਵਿੱਚ 30% ਰਿਟਰਨ ਦੇਣ ਦਾ ਵਾਅਦਾ ਕਰਦਾ ਸੀ। ਵਿਸ਼ਾਲ ਦੀ ਇੱਕ ਤਗੜੀ ਲਾਈਫ ਦੇਖ ਕੇ ਬਹੁਤ ਸਾਰੇ ਲੋਕਾਂ ਨੇ ਪੈਸੇ ਇਨਵੈਸਟ ਕਰਨੇ ਸ਼ੁਰੂ ਕਰ ਦਿੱਤੇ। ਪਰ ਦੋਸਤੋ, ਵਿਸ਼ਾਲ ਨੇ ਕਦੇ ਵੀ ਆਪਣੇ ਬਿਜ਼ਨਸ ਵਿੱਚ ਪੈਸੇ ਇਨਵੈਸਟ ਕੀਤੇ ਹੀ ਨਹੀਂ ਸੀ। ਉਲਟਾ ਉਸਨੇ ਉਸ ਪੈਸੇ ਦੇ ਨਾਲ ਲਗਜ਼ਰੀਆਂ ਕਾਰਾਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ ਉਸ ਦੀ ਮਦਦ ਪਾਰਟਨਰ ਸਵਿਪਨਲ ਦਾਸ ਨੇ ਕੀਤੀ। ਸਭ ਤੋਂ ਪਹਿਲਾਂ ਵਿਸ਼ਾਲ ਅਤੇ ਸਵਿਪਨਲ ਇਨਵੈਸਟਰਾਂ ਕੋਲੋਂ ਪੈਸੇ ਲੈਂਦੇ ਸਨ। ਉਸ ਦੇ 2 ਮਹੀਨੇ ਬਾਅਦ ਜੋ ਪੈਸਾ ਮਿਲਿਆ ਸੀ, ਉਸੇ ਵਿੱਚੋਂ 30% ਪੈਸਾ ਵਾਪਸ ਦੇ ਦਿੰਦੇ ਸਨ। ਇਨਵੈਸਟਰਾਂ ਨੂੰ ਕੌਨਫੀਡੈਂਸ ਆ ਜਾਂਦਾ ਹੈ ਕਿ ਪੈਸੇ ਮਿਲ ਰਹੇ ਹਨ ਅਤੇ ਉਹ ਇਨਵੈਸਟਰ ਹੋਰ ਚਾਰ ਲੋਕਾਂ ਨੂੰ ਦੱਸਦਾ ਸੀ ਕਿ ਪੈਸੇ ਮਿਲ ਰਹੇ ਹਨ। ਇੱਦਾਂ ਕਰ ਕਰਕੇ ਇਹਨਾਂ ਦੀ ਮਸ਼ਹੂਰੀ ਹੋਣ ਲੱਗ ਗਈ ਅਤੇ ਵਿਸ਼ਾਲ ਕੋਲ ਇਨਵੈਸਟਰਾਂ ਦੀਆਂ ਲਾਈਨਾਂ ਲੱਗ ਗਈਆਂ। ਕੁਝ ਲੋਕ ਇੱਦਾਂ ਦੇ ਵੀ ਸਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਭਰ ਦੀ ਕਮਾਈ 15 ਤੋਂ 20 ਲੱਖ ਰੁਪਈਆ ਵਿਸ਼ਾਲ ਨੂੰ ਦੇ ਦਿੱਤਾ। ਫਿਰ ਇਹਨਾਂ ਨੇ ਇੱਕ ਇਨਵੈਸਟਰ ਦਾ ਪੈਸਾ ਦੂਜੇ ਇਨਵੈਸਟਰ ਨੂੰ ਦੇਣਾ ਸ਼ੁਰੂ ਕਰ ਦਿੱਤਾ। ਫਿਰ ਇਹਨਾਂ ਦਾ ਮਾਸਟਰ ਪਲਾਨ 3 ਸਾਲ ਲਗਾਤਾਰ ਚੱਲਦਾ ਰਿਹਾ। ਵਿਸ਼ਾਲ ਨੇ ਆਪਣੀ ਭੈਣ ਦੇ ਵਿਆਹ ਤੇ ਤਕਰੀਬਨ 25 ਕਰੋੜ ਰੁਪਈਆ ਖਰਚ ਦਿੱਤਾ। ਇੱਥੋਂ ਤੱਕ ਸਭ ਕੁਝ ਸਹੀ ਚੱਲਦਾ ਰਿਹਾ ਸੀ, ਲੇਕਿਨ ਵਿਸ਼ਾਲ ਦੀ ਪੋਲ ਉਦੋਂ ਖੁੱਲ੍ਹੀ ਜਦੋਂ ਪੁਰਾਣੇ ਇਨਵੈਸਟਰਾਂ ਨੂੰ ਪੈਸੇ ਮਿਲਣੇ ਬੰਦ ਹੋ ਗਏ। ਦੇਖੋ ਦੋਸਤੋ, ਜਦੋਂ ਤੱਕ ਨਵੇਂ ਇਨਵੈਸਟਰ ਆ ਰਹੇ ਸਨ, ਪੁਰਾਣੇ ਇਨਵੈਸਟਰਾਂ ਨੂੰ ਪੈਸੇ ਮਿਲ ਰਹੇ ਸਨ। ਜਦੋਂ ਹੀ ਨਵੇਂ ਇਨਵੈਸਟਰਾਂ ਕੋਲੋਂ ਪੈਸੇ ਮਿਲਣੇ ਬੰਦ ਹੋ ਗਏ, ਅਤੇ ਪੁਰਾਣੇ ਇਨਵੈਸਟਰਾਂ ਨੂੰ ਰਿਟਰਨ ਮਿਲਣਾ ਬੰਦ ਹੋ ਗਿਆ। ਹੁਣ ਦੋਸਤੋ, ਇਦਾਂ ਦੀ ਸਿਚੁਏਸ਼ਨ ਵਿੱਚ ਜ਼ਿਆਦਾਤਰ ਸਕੈਮਰ ਕੀ ਕਰਦੇ ਹਨ? ਆਪਣਾ ਬੋਰੀ ਬਿਸਤਰਾ ਉਠਾ ਕੇ ਉੱਥੋਂ ਭੱਜ ਜਾਂਦੇ ਨੇ। ਵਿਸ਼ਾਲ ਤੇ ਸਵਿਪਨਿਲ ਇਸੇ ਹੀ ਤਿਆਰੀ ਵਿੱਚ ਸਨ, ਪਰ ਉਹਨਾਂ ਦੇ ਭੱਜਣ ਤੋਂ ਪਹਿਲਾਂ ਹੀ ਅਸਾਮ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਵਿਸ਼ਾਲ ਤੇ ਸਵਿਪਨਿਲ ਫੜੇ ਜਾਣ ਤੋਂ ਬਾਅਦ ਪੁਲਿਸ ਨੂੰ ਲੱਗ ਰਿਹਾ ਸੀ ਕਿ ਉਹਨਾਂ ਨੇ ਅਸਲੀ ਗੁਨਾਹਗਾਰ ਨੂੰ ਫੜ ਲਿਆ ਹੈ, ਪਰ ਜਿਵੇਂ-ਜਿਵੇਂ ਕਾਰਵਾਈ ਅੱਗੇ-ਅੱਗੇ ਵਧੀ, ਹੈਰਾਨ ਕਰ ਦੇਣ ਵਾਲੀ ਸੱਚਾਈ ਸਾਹਮਣੇ ਆਈ, ਕਿਉਂਕਿ ਵਿਸ਼ਾਲ ਅਤੇ ਸਵਿਪਨਿਲ ਇਹਨਾਂ ਦੋਵਾਂ ਤੋਂ ਇਲਾਵਾ 38 ਹੋਰ ਲੋਕਾਂ ਦਾ ਨਾਮ ਵੀ ਆਇਆ। ਇਸ 2200 ਕਰੋੜ ਦੇ ਸਕੈਮ ਤੋਂ ਬਾਅਦ ਹੁਣ ਅਸਾਮ ਦੇ ਸੀਐਮ ਨੇ ਸਾਵਧਾਨ ਹੋਣ ਲਈ ਕਿਹਾ।